ਇਹ ਗਾਣੇ, ਕੁਝ ਗਾਣੇ ਹੁੰਦੇ ਜਿਹੜੇ ਤੁਹਾਡੇ ਨਾਲ ਹਮੇਸ਼ਾ ਨਿਭਦੇ, ਔਰ ਮੈਂ ਇਸ ਗਾਣੇ ਨਾਲ ਵੱਡਾ ਹੋਇਆ, ਸਕੂਲ, ਕਾਲਜ, ਯੂਨੀਵਰਸਿਟੀ ਤੋਂ ਲੈ ਕੇ ਉਸ ਤੋਂ ਬਾਅਦ ਜਿਸ ਗਾਣੇ ਨਾਲ ਮੇਰਾ ਨਾਮ ਪੈ ਗਿਆ ਬਾਵਾ, ਮੈਂ ਤੁਹਾਨੂੰ ਉਹ ਸੁਣਾਉਣ ਲੱਗਾ। ਸੁਣਨ ਵਾਲੀ ਗੱਲ ਆ ਕਿ ਜਿਉਂਦੇ ਜੀ ਮੇਰੇ ਵਰਗੇ ਨੂੰ ਹਉਮੈ ਮਾਰ ਜਾਂਦੀ ਏ, ਹੰਕਾਰ ਮਾਰ ਜਾਂਦਾ। ਸਾਡੇ ਵਰਗੇ ਬਹੁਤ ਅਸੀਂ ਭਰੇ ਪੀਤੇ ਹਾਂ ਹਉਮੈ ਨਾਲ, ਪਰਮਾਤਮਾ ਬਚਾਵੇ। ਕਿ ਆਹ ਵੀ ਮੇਰਾ, ਉਹ ਵੀ ਮੇਰਾ, ਮੈਂ ਹੀ ਮੈਂ, ਮੇਰੇ ਵਰਗਾ ਕੋਈ ਨਹੀਂ, ਇਹ ਸਾਰਾ ਕੁਝ ਸਾਡੇ ਅੰਦਰ ਚੱਲਦਾ ਰਹਿੰਦਾ। ਪਰ ਜਦੋਂ ਇਨਸਾਨ ਦੁਨੀਆ ਤੋਂ ਚਲਾ ਜਾਂਦਾ, ਇਸ ਦੁਨੀਆ ਤੋਂ ਤੁਰ ਜਾਂਦਾ, ਤਾਂ ਉਦੋਂ ਇੱਕ ਆਵਾਜ਼ ਆਉਂਦੀ ਏ ਕਿ ਅੱਜ ਬੋਲ, ਅੱਜ ਤੇਰੇ ਕਲਬੂਤ 'ਚ ਜਾਨ ਕਿਉਂ ਨਹੀਂ। ਤੁਹਾਡੀ ਨਜ਼ਰ ਕਰ ਰਿਹਾ ਮੈਂ ਦੋਨਾਂ ਪੰਜਾਬਾਂ ਦਾ, ਉਹ ਵੀ ਸਾਡਾ ਪੰਜਾਬ ਆ। ਬੇਸਿਕਲੀ ਤਾਂ ਹੁਣ ਵੰਡਿਆ ਗਿਆ, ਪਰ ਪੂਰਬੀ ਪੰਜਾਬ, ਪੱਛਮੀ ਪੰਜਾਬ ਜਿਹਨੂੰ ਕਿਹਾ ਦਿੱਤਾ ਜਾਂਦਾ, ਸਾਂਝਾ ਲੋਕ ਗੀਤ ਆ ਇਹ। ਔਰ ਲੋਕ ਗੀਤ ਕਿਸੇ ਪੀੜ੍ਹੀ ਦੇ, ਕਿਸੇ ਬੋਲੀ ਦੇ, ਲੋਕਾਂ ਦੇ, ਇਲਾਕੇ ਦੇ ਉਹਦੀ ਉਹ ਉਹਦਾ ਖਜ਼ਾਨਾ ਹੁੰਦੇ ਆ, ਉਹਦੀ ਦੌਲਤ ਹੁੰਦੇ ਆ। ਤੁਸੀਂ ਕਦੀ ਵੀ ਉਹਨਾਂ ਨੂੰ ਵਰਤ ਸਕਦੇ ਹੋ, ਪਰ ਲੋਕ ਗੀਤ ਜਿਹੜੇ ਆ ਉਹ ਸਾਡਾ ਬੜਾ ਵੱਡਾ ਖਜ਼ਾਨਾ। ਤੁਹਾਡੀ ਨਜ਼ਰ ਕਰ ਰਿਹਾ ਸੁਣ ਕੇ। ਐ ਪਰ ਰਾਤ ਦਾ ਜਾਗਣਾ ਬੜਾ ਔਖਾ ਤੇ ਵਿਰਲਾ ਵਿਰਲਾ ਕੋਈ ਜਾਗਦਾ ਯਾਰ ਰਾਤ।